ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ Rajvir Jawanda ਦੇ ਲਈ ਅਰਦਾਸਾਂ ਹੋ ਰਹੀਆਂ ਨੇ। ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਅਨਾਉਂਸਮੈਂਟ ਹੋਈ ਗੁਰਦੁਆਰਾ ਸਾਹਿਬ ਤੋਂ ਕਿ ਭਈ ਹਰ ਘਰ Rajvir Jawanda ਵਾਸਤੇ ਅਰਦਾਸ ਕਰੇ। ਇਹ ਉਹਨਾਂ ਦੇ ਮਾਤਾ ਦੀ ਹੱਥ ਜੋੜ ਕੇ ਬੇਨਤੀ ਹੈ, ਇਹ ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਦੇ ਲੋਕ ਲਗਾਤਾਰ ਪੰਜਾਬ ਦੇ ਗਾਇਕ Rajvir Jawanda ਵਾਸਤੇ ਅਰਦਾਸਾਂ ਕਰਨ। ਤੇ ਪੰਜਾਬੀਆਂ ਨੇ ਗੱਲ ਮੰਨੀ ਵੀ, ਪੰਜਾਬੀ ਹਮਦਰਦ ਹੁੰਦੇ ਨੇ, ਦੂਸਰਿਆਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਨੇ ਅਤੇ ਪੰਜਾਬੀਆਂ ਵੱਲੋਂ ਅਰਦਾਸਾਂ ਹਾਲੇ ਵੀ ਸ਼ਾਮ ਸਵੇਰੇ ਕੀਤੀਆਂ ਜਾ ਰਹੀਆਂ ਨੇ Rajvir Jawanda ਵਾਸਤੇ, ਕਿਉਂਕਿ Rajvir Jawanda ਨੇ ਜੋ ਵੀ ਗਾਣੇ ਗਾਏ ਉਹਨਾਂ ਦੇ ਵਿੱਚ ਪੰਜਾਬ ਦੇ ਸੱਭਿਆਚਾਰਕ ਦੀ ਗੱਲ ਕੀਤੀ ਗਈ, ਪੰਜਾਬ ਦੀਆਂ ਮਾਵਾਂ, ਭੈਣਾਂ ਅਤੇ ਮਾਤਾਵਾਂ ਦੀ ਗੱਲ ਕੀਤੀ ਗਈ, ਕਿਸਾਨੀ ਧਰਨਿਆਂ ਦੀ ਗੱਲ ਕੀਤੀ ਗਈ। ਇਸ ਕਰਕੇ ਕਿਸਾਨ ਵੀ ਅਰਦਾਸਾਂ ਕਰ ਰਹੇ ਨੇ। ਲੇਕਿਨ ਨਵੀਂ ਰਿਪੋਰਟ ਆਈ ਹੈ Rajvir Jawanda ਨੂੰ ਲੈ ਕੇ ਕਿ Rajvir Jawanda ਹਾਲੇ ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ। ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ ਮੋਹਾਲੀ ਫੋਰਟਿਸ ਦੇ ਹਸਪਤਾਲਾਂ ਦੇ ਮੁੱਖ ਡਾਕਟਰ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਪੰਜਾਬੀ ਗਾਇਕ Rajvir Jawanda ਜਿਨ੍ਹਾਂ ਦਾ ਸ਼ਨੀਚਰਵਾਰ ਨੂੰ ਬੱਦੀ ਪੰਜੌਰ ਸੜਕ ਤੇ ਐਕਸੀਡੈਂਟ ਹੋ ਗਿਆ ਸੀ, ਉਸ ਦਿਨ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹਨ ਤੇ ਵੈਂਟੀਲੇਟਰ ਤੇ ਹਨ। ਉਹਨਾਂ ਦੀ ਹਾਲਤ ਅੱਜ ਚੌਥੇ ਦਿਨ ਵਿੱਚ ਉਹਨਾਂ ਦੀ ਹਾਲਤ 'ਚ ਅੱਜ ਚੌਥੇ ਦਿਨ ਵੀ ਕੋਈ ਸੁਧਾਰ ਨਹੀਂ ਆਇਆ। ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। ਅੱਜ ਪ੍ਰਵਿੰਦਰ ਸਿੰਘ ਸੁਹਾਣਾ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਮੋਹਾਲੀ ਇਕਾਈ ਗੁਰਦੁਆਰਾ ਸਾਹਿਬ ਸ਼ਹੀਦਾਂ ਸੁਹਾਣਾ ਵਿਖੇ ਅਰਦਾਸ ਕਰਕੇ ਹਸਪਤਾਲ ਜਾ ਕੇ ਦੇਗ ਵਰਤਾਈ ਗਈ। ਹਸਪਤਾਲ ਵੱਲੋਂ ਦੁਪਹਿਰ 2 3:20 ਵਜੇ ਜਾਰੀ ਬੁਲੇਟਿਨ ਅਨੁਸਾਰ ਪੰਜਾਬੀ ਗਾਇਕ Rajvir Jawanda Fortis ਹਸਪਤਾਲ ਮੋਹਾਲੀ ਵਿਖੇ ਵੈਂਟੀਲੇਟਰ ਤੇ ਹਨ। ਉਹਨਾਂ ਦੀ ਨਿਊਰੋਲੋਜੀਕਲੀ ਸਥਿਤੀ ਨਾਜ਼ੁਕ ਬਣੀ ਹੋਈ ਹੈ, ਦਿਮਾਗ ਦੀ ਗਤੀਵਿਧੀ ਘੱਟ ਹੈ ਅਤੇ ਚੱਲ ਰਹੇ ਉੱਨਤ ਡਾਕਟਰੀ ਪ੍ਰਬੰਧਾਂ ਦੇ ਬਾਵਜੂਦ ਕੋਈ ਮਹੱਤਵਪੂਰਨ ਸੁਧਾਰ ਨਹੀਂ ਹੋਇਆ। ਯਾਨੀ ਕਿ ਡਾਕਟਰਾਂ ਵੱਲੋਂ ਪੂਰੀਆਂ ਕੋਸ਼ਿਸ਼ਾਂ ਜਾਂ ਪੂਰੀ ਵਾਹ ਲਗਾਈ ਜਾ ਰਹੀ ਹੈ। ਦਿਮਾਗ ਦੇ MRI scan 'ਚ ਹਾਈਪੋਕਸਿਕ ਤਬਦੀਲੀਆਂ ਦਿਖਾਈ ਗਈਆਂ ਹਨ, ਜੋ ਕਿ ਪ੍ਰਾਇਮਰੀ ਸੈਂਟਰ ਵਿੱਚ ਦਿੱਤੇ ਗਏ ਸਪੀਆਰ ਦੇ ਸੈਕੰਡਰੀ ਹਨ। ਰੀੜ੍ਹ ਦੀ ਹੱਡੀ ਦੇ MIR ਤੇ ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਵਿਆਪਕ ਨੁਕਸਾਨ ਦਾ ਖੁਲਾਸਾ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਸਾਰੇ ਚਾਰੇ ਅੰਗਾਂ ਨੂੰ ਡੂੰਘੀ ਕਮਜ਼ੋਰੀ ਹੈ। ਉਹਨਾਂ ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਦੀ ਸਹਾਇਤਾ ਦੀ ਲੋੜ ਰਹਿੰਦੀ ਹੈ। ਯਾਨੀ ਕਿ 4 ਦਿਨ ਬੀਤ ਜਾਣ ਦੇ ਬਾਵਜੂਦ Rajvir Jawanda ਦੀ ਸਿਹਤ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ। ਜਿਹੜੇ ਹਾਲਾਤ ਦੇ ਵਿੱਚ ਸੀ, ਉਸੇ ਹਾਲਾਤ ਦੇ ਵਿੱਚ ਵੈਂਟੀਲੇਟਰ ਤੇ ਪਏ ਹਨ। ਹਾਲਾਂਕਿ ਸਵੇਰੇ 9:30 ਵਜੇ ਦਾ ਬੁਲੇਟਿਨ ਜਾਰੀ ਕੀਤਾ ਗਿਆ ਸੀ ਮੋਹਾਲੀ ਫੋਰਟਿਸ ਡਾਕਟਰਾਂ ਵੱਲੋਂ। ਉਹਨਾਂ ਨੇ ਕਿਹਾ ਕਿ ਚਾਰ ਲਾਈਫ ਮਸ਼ੀਨਾਂ ਲਗਾਈਆਂ ਗਈਆਂ ਸੀ, ਲੇਕਿਨ ਅੱਜ ਸਵੇਰੇ ਤੜਕਸਾਰ ਉਹ ਤਿੰਨ ਮਸ਼ੀਨਾਂ ਲਾਹ ਦਿੱਤੀਆਂ ਗਈਆਂ ਨੇ। ਇੱਕ ਮਸ਼ੀਨ ਉਹਨਾਂ ਤੇ ਹੈ ਤੇ ਦੂਸਰੇ ਪਾਸੇ ਵੈਂਟੀਲੇਟਰ ਤੇ ਹਨ। ਹੱਥ ਮੂਵਮੈਂਟ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਇਹ ਸ਼ਾਮ ਨੂੰ ਪਤਾ ਲੱਗੇਗਾ, ਲੇਕਿਨ ਜਿਹੜੀ ਸਥਿਤੀ ਹੈ ਉਹ ਹਾਲੇ ਵੀ ਕ੍ਰਿਟੀਕਲ, ਪਥੈਟਿਕ ਬਣੀ ਹੋਈ ਹੈ Rajvir Jawanda ਦੀ। ਡਾਕਟਰਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ, ਜਿੱਥੇ ਜਿੱਥੇ ਵੀ ਸਿੱਖ ਅਤੇ ਸਿੱਖ ਜਥੇਬੰਦੀਆਂ ਹੁੰਦੀਆਂ ਖੜਦੀਆਂ ਨੇ, ਇਸ ਦੁੱਖ ਦੀ ਘੜੀ ਦੇ ਨਾਲ ਹਰ ਵਰਗ ਦੇ ਲੋਕਾਂ ਦੇ ਨਾਲ ਹੁਣ ਖੜ ਗਈਆਂ ਨੇ Rajvir Jawanda ਦੇ ਨਾਲ ਅਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਦੇਗ ਜਿਹੜੀ ਵਰਤਾਈ ਜਾ ਰਹੀ ਹੈ ਅਤੇ ਹਰ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਸੱਭਿਆਚਾਰਕ ਗਾਇਕ Rajvir Jawanda ਵਾਸਤੇ ਵੱਡੇ ਪੱਧਰ ਤੇ ਅਰਦਾਸ ਕੀਤੀ ਜਾਵੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ ਉਸ ਖੁਦਾ ਅੱਗੇ, ਉਸ ਰੱਬ, ਉਸ ਗੋਡ ਦੇ ਅੱਗੇ ਜਿਸ ਨੇ ਇਨਸਾਨ ਨੂੰ ਬਣਾਇਆ ਹੈ। ਅਸੀਂ ਚਾਹੁੰਦੇ ਹਾਂ ਕਿ Rajvir Jawanda ਜਲਦੀ ਤੋਂ ਜਲਦੀ ਰਿਕਵਰ ਹੋਣ, ਉਹਨਾਂ ਦੀ ਸਿਹਤ ਦੇ ਵਿੱਚ ਤਬਦੀਲੀ ਆਵੇ, ਉਹ ਫਿਰ ਦੁਬਾਰਾ ਉੱਠ ਖੜਨ, ਫਿਰ ਦੁਬਾਰਾ ਉਹ ਸਟੇਜਾਂ ਲਾਉਣ, ਫਿਰ ਦੁਬਾਰਾ ਉਹ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ, ਕਿਉਂਕਿ Rajvir Jawanda ਦੀ ਲੋੜ ਪੰਜਾਬ ਨੂੰ ਹੈ, ਪੰਜਾਬੀ ਮਾਂ ਬੋਲੀ ਨੂੰ ਹੈ ਤੇ ਦੂਸਰੇ ਪਾਸੇ ਸਭ ਤੋਂ ਵੱਡੀ ਲੋੜ ਹੈ ਉਹਨਾਂ ਦੀ ਮਾਂ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਅਤੇ ਉਹਨਾਂ ਦੇ ਦੋ ਛੋਟੇ ਛੋਟੇ ਬੱਚਿਆਂ ਨੂੰ, ਜਿਸ ਦੀ ਉਮਰ, ਲੜਕੀ ਦੀ ਉਮਰ 11 ਸਾਲ ਹੈ ਅਤੇ ਲੜਕੇ ਦੀ ਉਮਰ 5 ਸਾਲ ਹੈ। ਅਸੀਂ ਵੀ ਅਰਦਾਸ ਕਰਦੇ ਹਾਂ ਉਸ ਖੁਦਾ ਦੇ ਅੱਗੇ ਕਿ ਜਲਦੀ ਤੋਂ ਜਲਦੀ ਹੀਲਿੰਗ ਹੋਵੇ, ਰਿਕਵਰੀ ਹੋਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਖਬਰ ਆਵੇ ਕਿ Rajvir Jawanda ਜਿਹੜੇ ਨੇ ਉਹ 9 ਬਾ 9 ਨੇ। ਦੂਸਰੇ ਪਾਸੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ, ਜਿੱਥੇ ਜਿੱਥੇ ਵੀ ਪੰਜਾਬੀ ਬੋਲੀ ਜਾਂਦੀ ਹੈ, ਸੁਣੀ ਜਾਂਦੀ ਹੈ, ਪੜ੍ਹੀ ਜਾਂਦੀ ਹੈ, ਸਾਡੀ ਉਹਨਾਂ ਅੱਗੇ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਸਾਰੇ ਦਿਲ ਭਰ ਅਰਦਾਸ ਕਰੋ Rajvir Jawanda ਦੇ ਲਈ, ਕਿਉਂਕਿ Rajvir Jawanda ਦਾ ਹੱਸਦਾ ਖੇਡਦਾ ਉਹਨਾਂ ਦੇ ਮਾਤਾ ਵੀ ਨੇ, ਉਹਨਾਂ ਦੀ ਧਰਮ ਪਤਨੀ ਵੀ ਹੈ ਅਤੇ ਉਹਨਾਂ ਦੇ ਬੱਚੇ ਵੀ ਨੇ ਤੇ ਦੂਸਰੇ ਪਾਸੇ ਸਾਰਾ ਪੰਜਾਬ ਵੀ ਉਹਨਾਂ ਦੇ ਨਾਲ ਹੈ। ਧੰਨਵਾਦ।